ਤਰਨਤਾਰਨ ਦੀ ਜਿਮਨੀ ਚੋਣ ਦੇ ਲਈ VOTING ਪ੍ਰਕਿਰਿਆ ਸਵੇਰ ਤੋਂ ਸ਼ੁਰੂ ਹੋ ਚੁੱਕੀ ਹੈ। ਲੋਕ ਆਪਣੀ ਵੋਟ ਦਾ ਇਸਤੇਮਾਲ ਕਰ ਰਹੇ ਨੇ ਤੇ ਇਹਨਾਂ ਪਾਰਟੀਆਂ ਦੇ ਵੱਲੋਂ ਜਿਹੜੇ ਉਮੀਦਵਾਰ ਚੋਣ ਮੈਦਾਨ ਦੇ ਵਿੱਚ ਉਤਾਰੇ ਗਏ ਨੇ, ਉਹਨਾਂ ਦੇ ਵੱਲੋਂ ਵੀ ਆਪਣੀ ਵੋਟ ਭੁਗਤਾ ਦਿੱਤੀ ਗਈ ਹੈ। ਇਸੇ ਦੌਰਾਨ ਕੁਝ ਅਜਿਹੀਆਂ ਤਸਵੀਰਾਂ ਸਾਹਮਣੇ ਆਈਆਂ ਨੇ ਜਿੱਥੇ ਵਿਰੋਧੀ ਲੀਡਰਾਂ ਦੇ ਵੱਲੋਂ ਇੱਕ ਦੂਜੇ ਤੇ ਨਿਸ਼ਾਨੇ ਸਾਧੇ ਜਾ ਰਹੇ ਨੇ। ਅਕਾਲੀ ਦਲ ਦੇ ਵੱਲੋਂ ਇੱਕ ਵੀਡੀਓ ਜਾਰੀ ਕੀਤੀ ਗਈ ਹੈ। ਵੀਡੀਓ ਜਾਰੀ ਕਰਕੇ ਉਹਨਾਂ ਨੇ ਵੱਡੇ ਖੁਲਾਸੇ ਕੀਤੇ ਨੇ। ਸਾਫ਼ ਤੌਰ ਤੇ ਉਹਨਾਂ ਨੇ ਇਲਜ਼ਾਮ ਲਗਾਏ ਨੇ ਕਿ ਬੂਥਾਂ ਤੇ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਆਖਰ ਚੋਣਾਂ ਦੇ ਵਿਚਾਲੇ ਕੌਣ ਬੂਥਾਂ ਤੇ ਕਬਜ਼ਾ ਕਰ ਰਿਹਾ ਹੈ? ਅਕਾਲੀ ਦਲ ਦੇ ਵੱਲੋਂ ਮੌਕੇ ਦੀ ਵੀਡੀਓ ਜ਼ਰੀਏ ਹਾਲਾਤ ਦਿਖਾਏ ਗਏ ਨੇ। ਕੀ ਕੁਝ ਕਹਿਣਾ ਸੀ ਉਹਨਾਂ ਦਾ ਤੇ ਕਿਸ ਤੇ ਉਹ ਇਲਜ਼ਾਮ ਲਗਾਉਂਦੇ ਨਜ਼ਰ ਆਉਂਦੇ ਨੇ, ਤੁਸੀਂ ਵੀ ਸੁਣੋ।
ਇੱਕ ਮਿੰਟ, ਮੈਂ
ਆ ਸਾਰੇ ਇੱਥੇ ਆ ਗੁਰਚਰਨ ਸਿੰਘ SHO ਆਇਆ ਜੀ। ਪਹਿਲਾਂ ਇਹਨਾਂ ਨੇ ਬੰਦਾ ਭੇਜਤਾ ਜੀ, ਫੇਰ ਬੰਦਾ ਦੁਬਾਰਾ ਸੱਦਿਆ ਜੀ। ਸ਼ਰੇਆਮ ਪ੍ਰਸ਼ਾਸਨ ਦਾ ਧੱਕਾ ਹੈ ਜੀ। ਕਦੇ ਕਹਿੰਦੇ ਇਲੈਕਸ਼ਨ ਕਮਿਸ਼ਨ ਦੀ ਟੀਮ ਆਊਗੀ ਜੀ। ਕੋਈ ਵੀ ਇਦਾਂ ਦੀ ਗੱਲ ਹੈ ਨਹੀਂ ਆ ਜਿਹੜੀ ਇਲੈਕਸ਼ਨ ਕਮਿਸ਼ਨ ਦੀ ਉਲੰਘਣਾ ਕਰਦੀ ਹੋਵੇ ਜੀ। ਇਹ ਲੋਕਤੰਤਰ ਹੈ, ਗੁੰਡਾਗਰਦੀ ਚੱਲ ਰਹੀ ਹੈ ਜੀ ਆਮ ਆਦਮੀ ਪਾਰਟੀ ਵੱਲੋਂ। ਅਸੀਂ ਅਪੀਲ ਕਰਦੇ ਹਾਂ ਪੰਜਾਬ ਵਾਸੀਆਂ ਨੂੰ ਵੀ ਆਹ ਦੇਖ ਲਓ ਇੱਥੇ ਇਹ ਕੀ ਹਰਕਤ ਆ ਪ੍ਰਸ਼ਾਸਨ। ਗੁਰਚਰਨ ਸਿੰਘ SHO, ਸ਼ਰੇਆਮ ਧੱਕਾ, ਗੁੰਡਾਗਰਦੀ ਆਮ ਆਦਮੀ ਪਾਰਟੀ ਦੇ ਕਹਿਣ ਤੇ। SSP ਸਾਹਿਬ ਨੂੰ ਵੀ ਬੇਨਤੀ ਕਰਦੇ ਹਾਂ ਕਿ ਕੀ ਆ ਜੀ, ਵੇਖੋ ਇੱਕ ਅੱਗੇ SSP ਸਾਹਿਬ ਸਸਪੈਂਡ ਹੋਈ ਹੈ ਇਸ ਚੱਕਰ ਦੇ ਵਿੱਚ, ਕਿਉਂਕਿ ਉਹਨੇ ਸ਼ਰੇਆਮ ਗੁੰਡਾਗਰਦੀ ਕੀਤੀ ਸੀ। ਤੇ ਆ ਗੁਰਚਰਨ ਸਿੰਘ SHO, Gurpreet Singh ASI, ਸ਼ਰੇਆਮ ਧੱਕਾ ਕਰ ਰਿਹਾ ਸਾਰਾ ਪ੍ਰਸ਼ਾਸਨ ਜੀ। ਔਰ ਇਹਨਾਂ ਨੂੰ ਧੱਕੇ ਨਾਲ ਅਰੈਸਟ ਕੀਤਾ ਗਿਆ ਜੀ। ਔਰ ਇੱਕ ਸਾਡਾ ਲਵਲੀ ਪ੍ਰਧਾਨ ਅਰੈਸਟ ਕੀਤਾ ਗਿਆ ਜੀ। ਸਾਡੇ ਬੂਥ ਕੈਪਚਰ ਕੀਤੇ ਜਾ ਰਹੇ ਆ ਸਰਕਾਰੀ ਤੰਤਰ ਦੇ ਨਾਲ, ਖਾਕੀ ਵਰਦੀ ਦੇ ਨਾਲ। ਆ ਤੁਹਾਡੇ ਸਾਹਮਣੇ ਬੈਠੇ ਜੀ ਸਾਰੇ, ਸ਼ਰੇਆਮ ਧੱਕਾ ਕਰ ਰਹੀ ਜੀ ਪੁਲਿਸ। ਔਰ ਤੁਸੀਂ ਹਾਲਾਤ ਵੇਖੋ, ਇੰਨੀ ਕਿਉਂ ਬੁਖਲਾਈ ਹੈ ਸਰਕਾਰ? ਇਹ ਸਾਰੀਆਂ ਕੰਪਲੇਂਟਾਂ ਅਸੀਂ ਇਲੈਕਸ਼ਨ ਕਮਿਸ਼ਨ ਨੂੰ ਵੀ ਪਾਵਾਂਗੇ, ਇਹਨਾਂ ਦੀਆਂ ਸੱਚਾਈਆਂ ਦੱਸਾਂਗੇ। ਗੁਰਚਰਨ SHO, ASI Gurpreet Singh, ਪਹਿਲਾਂ ਇੱਥੋਂ ਇਹਨਾਂ ਨੇ ਬਿਠਾਇਆ ਜੀ, ਫਿਰ ਦੂਸਰੇ ਪਾਸੋਂ ਸਾਡਾ ਇੱਕ ਬੰਦਾ ਚੱਕ ਲਿਆ ਜੀ। ਸ਼ਰੇਆਮ ਧੱਕਾ ਕੀਤਾ ਜਾ ਰਿਹਾ ਜੀ। ਇਲੈਕਸ਼ਨ ਕਮਿਸ਼ਨ ਨੂੰ ਬੇਨਤੀ ਕਰਦੇ ਇਹਨਾਂ ਤੇ ਕਾਰਵਾਈ ਕੀਤੀ ਜਾਵੇ। ਅਸੀਂ ਲਿਖਤੀ ਕੰਪਲੇਂਟ ਵੀ ਦੇਣ ਚੱਲੇ ਹਾਂ ਜੀ SHO Gurcharan Singh ਦੇ ਖਿਲਾਫ ਔਰ ASI Gurpreet ਦਾ ਨਾਲ, ਔਰ ਜਿਹੜੇ ਮੌਜੂਦਾ SSP ਸਾਹਿਬ ਉਹਨੂੰ ਅਸੀਂ ਬੇਨਤੀ ਕਰਦੇ ਹਾਂ। ਇਸੇ ਚੱਕਰ 'ਚ ਹੀ ਪਹਿਲਾਂ ਹੀ ਮੋਹਰ ਲੱਗੀ ਆ ਕਿ ਜਿਹੜੀ ਇਹ ਪੁਲਿਸ ਸੀਗੀ, SSP ਸਾਹਿਬ ਸਸਪੈਂਡ ਕੀਤੀ ਗਈ ਸੀ, ਇਸੇ ਚੱਕਰ 'ਚ ਕੀਤੀ ਗਈ ਸੀ। ਸ਼ਰੇਆਮ ਧੱਕਾ ਕੀਤਾ ਜਾ ਰਿਹਾ ਜੀ।
ਲੋਕਤੰਤਰ ਦਾ ਘਾਣ ਹੋ ਰਿਹਾ।
ਲੋਕਤੰਤਰ ਦਾ ਘਾਣ ਆ। ਅਸੀਂ ਹੁਣ ਇਲੈਕਸ਼ਨ ਕਮਿਸ਼ਨ ਤੋਂ ਅਬਜ਼ਰਵਰ ਸਾਹਿਬ ਤੋਂ ਸਿੱਧਾ ਜਾਵਾਂਗੇ ਜੀ। ਗੁਰਚਰਨ ਸਿੰਘ ਔਰ ASI Gurpreet Singh ਸ਼ਰੇਆਮ ਧੱਕਾ ਕਰ ਰਿਹਾ ਜੀ।
ਆਮ ਆਦਮੀ ਪਾਰਟੀ ਨੇ ਇਲੈਕਸ਼ਨ ਵੋਟਾਂ ਅੱਜ ਸ਼ੁਰੂ ਹੋਈਆਂ ਪੈਣੀਆਂ, ਉਹ ਤੋਂ ਪਹਿਲਾਂ ਹੀ ਹਾਰ ਮੰਨ ਲਈ ਸੀ। ਜਿਵੇਂ ਪਿਛਲੇ ਮਹੀਨਿਆਂ ਤੋਂ ਅਕਾਲੀ ਆਗੂ ਨੂੰ ਡਰਾਉਣਾ, ਧਮਕਾਉਣਾ, ਪਰਚੇ, ਹਰ ਪ੍ਰਸ਼ਾਸਨ ਦਾ ਅਧਿਕਾਰੀ, ਹਰੇਕ ਡਿਪਾਰਟਮੈਂਟ ਦਾ ਅਧਿਕਾਰੀ ਸਰਕਾਰ ਦਾ ਗੋਲਾ ਬਣ ਕੇ ਕੰਮ ਕਰ ਰਿਹਾ ਸੀ। ਜਿਵੇਂ ਅਕਾਲੀ ਆਗੂ ਦੇ ਝੂਠੇ ਪਰਚੇ ਹੋਏ ਆ ਕੁਝ ਦਿਨ ਪਹਿਲਾਂ, ਮਾਨਯੋਗ ਚੋਣ ਕਮਿਸ਼ਨ ਦਾ ਡੰਡਾ ਪ੍ਰਸ਼ਾਸਨ ਤੇ ਚੱਲਿਆ। ਸਰਦਾਰ ਸੁਖਬੀਰ ਸਿੰਘ ਬਾਦਲ ਜੀ ਨੇ ਆਵਾਜ਼ ਚੱਕੀ, ਉਹ ਤੋਂ ਬਾਅਦ ਮਾਨਯੋਗ ਚੋਣ ਕਮਿਸ਼ਨ ਨੇ ਜਿੱਥੇ ਅਧਿਕਾਰੀਆਂ ਨੂੰ ਪਰੇ ਕੀਤਾ, ਉੱਥੇ ਨਾਲ ਹੀ 24 ਘੰਟੇ ਦੇ ਇਨਕੁਆਇਰੀ ਦੇ ਹੁਕਮ ਦਿੱਤੇ। ਤੇ ਅੱਜ ਦਾ ਟ੍ਰਿਬਿਊਨ ਅਖਬਾਰ 'ਚ ਖਬਰ ਵੀ ਲੱਗੀ ਹੋਈ ਹੈ, ਇਹ ਵੱਡੀ ਜਿੱਤ ਹੈ ਅਕਾਲੀ ਦਲ ਦੀ। ਤੇ ਇਹ ਗੱਲ ਸਾਹਮਣੇ ਆ ਰਹੀ ਹੈ ਕਿ ਜਿਹੜੀ ਇਨਕੁਆਇਰੀ ਹੋਈ, ਉਹ ਇਨਕੁਆਇਰੀ 'ਚ ਇਹ ਗੱਲ ਸਾਬਤ ਹੋਈ ਹੈ ਕਿ ਇਹ ਪਰਚੇ ਇਲੈਕਸ਼ਨ ਤੋਂ ਅਕਾਲੀ ਦਲ ਦੇ ਆਗੂਆਂ ਨੂੰ ਪਿੰਡ ਪਿੰਡ ਤੋਂ ਪਰੇ ਕਰਨ ਲਈ, ਡਰਾਉਣ ਲਈ, ਧਮਕਾਉਣ ਲਈ, ਇਲੈਕਸ਼ਨ ਪ੍ਰਭਾਵਿਤ ਕਰਨ ਲਈ ਕੀਤੇ ਗਏ। ਝੂਠੀਆਂ FIR ਕੀਤੀਆਂ ਗਈਆਂ। ਬਾਹਰਲੇ, ਇਕੱਲੇ ਤਰਨਤਾਰਨ ਨਹੀਂ, ਬਾਹਰਲੇ ਜ਼ਿਲ੍ਹਿਆਂ 'ਚ ਵੀ ਜਿਹੜੀਆਂ FIR ਕਰਕੇ ਇੱਥੋਂ ਦੇ ਆਗੂਆਂ ਦੇ ਨਾਂ ਪਾ ਕੇ ਉਹਨਾਂ ਨੂੰ ਚੱਕਿਆ ਗਿਆ ਸੀ, ਉਹ ਸਾਰੇ ਆਗੂ ਜਿੱਥੇ ਰਾਤ ਆਪਣੇ ਆਪਣੇ ਘਰੇ ਪਹੁੰਚੇ, ਕਿਉਂਕਿ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਉਹਦੀ ਲੜਾਈ ਲੜ ਰਹੇ ਸੀ ਅੱਗੇ ਹੋ ਕੇ ਪ੍ਰਧਾਨ ਸਾਹਿਬ, ਉੱਥੇ ਹੀ ਇਹ ਇਨਕੁਆਇਰੀ ਨੇ ਸਾਬਤ ਕਰ ਦਿੱਤਾ, ਦਾ ਟ੍ਰਿਬਿਊਨ 'ਚ ਖਬਰ ਵੀ ਲੱਗੀ ਹੋਈ ਹੈ ਅੱਜ, ਕਿ ਇਹ ਝੂਠੇ ਪਰਚੇ ਇਲੈਕਸ਼ਨ ਜਿੱਤਣ ਲਈ ਆਮ ਆਦਮੀ ਪਾਰਟੀ ਨੇ ਕੀਤੇ। ਮੈਂ ਸਮਝਦਾ ਕਿ ਇਲੈਕਸ਼ਨ ਦੀਆਂ ਵੋਟਾਂ ਪੈਣ ਤੋਂ ਪਹਿਲਾਂ ਹੀ ਆਮ ਆਦਮੀ ਪਾਰਟੀ ਨੇ ਆਪਣੀ ਹਾਰ ਮੰਨ ਲਈ ਹੈ, ਕਿਉਂਕਿ ਪਰਚੇ ਤੇ ਧੱਕੇ ਉਹਨਾਂ ਨਾਲ ਹੁੰਦੇ ਹੁੰਦੇ ਨੇ ਜਿਹੜੇ ਜਿੱਤਦੇ ਹੁੰਦੇ ਨੇ। ਸੋ ਇਸ ਲਈ ਬੇਨਤੀ ਆ ਸ਼੍ਰੋਮਣੀ ਅਕਾਲੀ ਦਲ ਦੇ ਤਰਨਤਾਰਨ ਦੇ ਇਕੱਲੇ ਇਕੱਲੇ ਬੂਥ ਤੇ ਬੈਠੇ ਅਕਾਲੀ ਆਗੂਆਂ ਨੂੰ, ਤਕੜੇ ਹੋ ਕੇ ਲੜਾਈ ਲੜੋ, ਇੱਕ ਇੱਕ ਵੋਟ ਕੱਢ ਕੇ ਘਰੋਂ ਇੱਕ ਇੱਕ ਵੋਟ ਪਾਓ, ਸ਼੍ਰੋਮਣੀ ਅਕਾਲੀ ਦਲ ਨੂੰ ਜਿਤਾ ਕੇ 2027 ਦੀ ਨੀਂਹ ਰੱਖੀਏ, ਸੋਹਣੇ ਪੰਜਾਬ ਦੀ ਨੀਂਹ ਰੱਖੀਏ। ਤੇ ਲੱਖ ਲਾਹਨਤ ਆਮ ਆਦਮੀ ਪਾਰਟੀ ਨੂੰ ਜਿਹੜੀ ਇਸ ਹੱਦ ਤੱਕ ਮਤਲਬ ਗਿਰ ਗਏ, ਜਿਹੜੇ ਪਰਚਿਆਂ ਦੀ ਪੋਲਿਟਿਕਸ ਕੀਤੀ, ਧਮਕੀਆਂ ਦੀ ਪੋਲਿਟਿਕਸ ਕੀਤੀ। ਇਹ ਤਾਂ ਕੀਤੀ ਕਿਉਂਕਿ ਦਿਖ ਰਿਹਾ ਕਿ ਹਾਰ ਦੇ ਸਿਰੇ ਤੇ ਖੜੇ ਨੇ।